ਜਿਵੇਂ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਗਈ ਹੈ ਪੂਰੇ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ ਕਿਉਂਕਿ ਇਸ ਦਾ ਵੀਡੀਓ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ ਪੰਜਾਬ ਦੇ ਅੰਦਰ ਜਿੰਨੇ ਵੀ ਹਰ ਪੀੜਤਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਜਿੰਨੇ ਵੀ ਪੰਜਾਬ ਦੇ ਵਿੱਚ ਕਹਿੰਦੇ ਜੀ ਪੈਸਾ ਵੰਡਿਆ ਸੀ ਔਰ ਦੂਜੇ ਪਾਸੇ ਡੀਜ਼ਲ ਵੰਡਿਆ ਸੀ ਇੱਕ ਤੇ ਵੱਡੀ ਖਬਰ ਹੈ ਦੂਜੀ ਖਬਰ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਸਾਲਾ ਜੀ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ ਪੂਰੇ ਪੰਜਾਬ ਨੂੰ ਇਸ ਗੱਲ ਦਾ ਪਤਾ ਹੈ ਔਰ ਵਿਕਰਮ ਸਿੰਘ ਮਜੀਠੀਆ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਹੋ ਗਿਆ ਯਾਨੀ ਵਿਕਰਮ ਸਿੰਘ ਮਜੀਠੀਆ ਨੂੰ ਵੀ ਲੈ ਕੇ ਇਹ ਕਿਹਾ ਜਾ ਰਿਹਾ ਸੀ ਉਹਨਾਂ ਦੇ ਘਰ ਦੇ ਮੈਂਬਰਾਂ ਦੁਆਰਾ ਉਹਨਾਂ ਦੇ ਵਕੀਲਾਂ ਦੁਆਰਾ ਵਿਜੀਲੈਂਸ ਵੀਰੋ ਔਰ ਦੂਜੇ ਪਾਸੇ ਸਰਕਾਰ ਨੂੰ ਯਾਨੀ ਇੱਕ ਜਾਣ ਬੁੱਝ ਕੇ ਝੂੜ ਦਾ ਪਲੰਦਾ ਬਣਾ ਕੇ ਉਹਨਾਂ ਨੂੰ ਟਾਲ ਮਟੋਲੇ ਤੇ ਰੱਖਿਆ ਗਿਆ ਸੀ ਕਹਿੰਦੇ ਜੀ ਨਾ ਤਾਂ ਸਾਡੇ ਕੋਲ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਹੀ ਸਾਡੇ ਵਿਕਰਮ ਮਜੀਠੀਏ ਦਾ ਚਿੱਟੇ ਦੇ ਵਿੱਚ ਜਾਂ ਕਿਸੇ ਤਸਕਰੀ ਦੇ ਵਿੱਚ ਹੱਥ ਪਾਇਆ ਗਿਆ ਪਰ ਦਰਸਲ ਦੇ ਵਿੱਚ ਕਿ ਜ਼ਬੂਤ ਹੱਥ ਲੱਗੇ ਨੇ ਵਿਜੀਲੈਂਸ ਵਿਰੋਧ ਉਹ ਤੁਹਾਡੇ ਨਾਲ ਸੰਝੇ ਕਰਨਗੇ ਉਹ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਹਰ ਪੀੜਤਾ ਨੂੰ ਕਈ ਵਾਰ ਤੁਸੀਂ ਦੇਖਿਆ ਕਿ 20 ਲੱਖ ਰੁਪਈਆ ਦੇ ਰਹੀ ਸੀ ਉਹ ਵੀ ਆਪਣੇ ਹੀ ਚੈਨਲ ਤੇ ਮੈਂ ਪੋਲ ਖੋਲੀ ਸੀ ਕਿ ਕੋਈ ਬੰਦੇ ਨੂੰ ਦੋ ਵਾਰ ਪੈਸੇ ਦਿੱਤੇ ਗਏ ਨੇ ਉਹੀ ਬੰਦਾ ਪੱਗ ਬਦਲ ਕੇ ਆਉਂਦਾ ਤੇ ਸੁਖਬੀਰ ਬਾਦਲ ਤੇ ਉੱਥੇ ਹੀ ਸ਼ੱਕ ਹੋ ਜਾਂਦਾ ਪੰਜਾਬ ਦੇ ਲੋਕਾਂ ਨੂੰ ਫਿਰ ਕਹਿੰਦੇ ਜੀ ਸਰਕਾਰ ਮਾੜੀ ਐ ਸਰਕਾਰ ਨਹੀਂ ਮਾੜੀ ਸੀ ਅੱਜ ਜਿਹੜੀ ਖਬਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਬੋਲ ਖੋਲਣ ਜਾ ਰਹੇ ਆ ਕਿਉਂਕਿ ਇੱਕ ਬਹੁਤ ਵੱਡਾ ਸਬੂਤ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਪੈਸਿਆਂ ਦਾ ਉਸ ਵੀਡੀਓ ਦਾ ਆਪਣੇ ਹੱਥ ਦੇ ਵਿੱਚ ਤੇ ਇਹਦਾ ਵੀਡੀਓ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ ਹਾਂ ਕਿਤੇ ਪੰਜਾਬ ਦੇ ਕਈ ਸਾਰੇ ਲੋਕ ਨੇ ਚਾਹੇ ਸੁਖਵੀਰ ਸਿੰਘ ਬਾਦਲ ਦੇ ਚਾਉਣ ਵਾਲੇ ਹੋਣ ਚਾਹੇ ਸਾਡੇ ਪੰਜਾਬ ਦੇ ਹੋਰ ਲੋਕ ਹੋਣ ਖਬਰ ਜਿਹੜੀ ਸੱਚ ਹੈ ਤੁਹਾਡੇ ਸਾਹਮਣੇ ਪਹਰਾਂਗੀ ਕਿ ਪੰਜਾਬ ਦੇ ਲੋਕਾਂ ਦਾ ਲੁੱਟਿਆ ਹੋਇਆ ਪੈਸਾ ਅਕਸਰ ਮੈਂ ਤੁਹਾਡੇ ਨਾਲ ਇਹ ਖਬਰਾਂ ਬਹੁਤ ਸਾਰੀਆਂ ਸਾਂਝੀਆਂ ਕੀਤੀਆਂ ਬਹੁਤ ਸਾਰੇ ਸਾਥੀਆਂ ਨੂੰ ਲੱਗਦਾ ਸੀ ਕਿ ਗੰਨਾ ਫੇਕ ਨੇ ਪਰ ਬਾਈ ਕਿਉਂਕਿ ਜਿਹੜਾ ਸਬੂਤ ਹੈ ਉਹ ਹਣਾ ਤੋਂ ਬਾਅਦ ਤੁਹਾਡੇ ਹੁਣ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਹਾਂ ਔਰ ਨਿਕਲ ਕੇ ਸਾਹਮਣੇ ਆ ਗਿਆ ਕਿ ਤੁਹਾਡੇ ਹੀ ਲੁੱਟਿਆ ਹੋਇਆ ਪੈਸਾ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਕੇ ਕਿਵੇਂ ਵੰਡਦੇ ਸੀ ਆ ਸੁਣ ਲੋ ਜਰਾ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੀ ਜਿਹੜੀ ਖਬਰ ਉਹ ਤਾਂ ਤੁਹਾਡੇ ਹੋਸ਼ ਛੋੜਾ ਦੇਣ ਵਾਲੀ ਆ ਸੁਣੋ ਪੈਸਾ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ ਆਪਣੇ ਹੱਥ ਆਪਣੇ ਦਸਵੰਧ ਰਾਈ ਕੱਢ ਕੇ ਗੁਰੂ ਨੂੰ ਸਮਰਪਿਤ ਕੀਤਾ ਪਰ ਉਹਦਾ ਦੁਰਪਯੋਗ ਹੋ ਰਿਹਾ ਮੈਨੂੰ ਦੁਰਪਯੋਗ ਇਸ ਕਰਕੇ ਕਹੂੰਗਾ ਠੀਕ ਹੈ ਜੀ ਲੋਕਾਂ ਤੱਕ ਪਹੁੰਚ ਰਿਹਾ ਹੜਪੀੜਾਂ ਤੱਕ ਪਹੁੰਚ ਰਿਹਾ ਉਹਨਾਂ ਦੀ ਮਦਦ ਤੱਕ ਪਹੁੰਚ ਰਿਹਾ ਲੇਕਿਨ ਜਿਹੜਾ ਪੈਸਾ ਗੁਰੂ ਦੀ ਗੋਲਕ ਨੂੰ ਦਿੱਤਾ ਗਿਆ ਉਹ ਗੁਰੂ ਦੇ ਨਿਮਾਣਿਆਂ ਨਾਲ ਹੀ ਵਰਤਿਆ ਜਾਣਾ ਚਾਹੀਦਾ ਜਿਹੜੀ ਮੇਰੀ ਆਪਣੀ ਥਿੰਕਿੰਗ ਹੈ ਮੈਂ ਉਹਨੂੰ ਸੁਣਉਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੜੇ ਸਿਆਣੇ ਨੇ ਕਾਬਲ ਨੇ ਪੜੇ ਲਿਖੇ ਨੇ ਵਕੀਲ ਨੇ ਜਥੇ ਅਰਜਿੰਦ ਸਿੰਘ ਤਾਂ ਮੈਂ ਆਪ ਵਰਤ ਆਪਣੇ ਹੱਥਾਂ ਨਾਲ ਵਰਤਉਣ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਤੇ ਉਹਦੇ ਚ ਰਾਜਨੀਤਿਕ ਨਾਮ ਤਾਂ ਸੋਲਿਆ ਪੰਜਾਬ ਵਾਲੇ ਜਿੰਨੇ ਵੀ ਅਫਾਲਤਾਂ ਸਾਹਬ ਤੇ ਗੁਰਦੁਆਰੇ ਦੇ ਵਿੱਚ ਗੋਲ ਕੰਦੇ ਵਿੱਚ ਸਿੱਧੇ ਤੌਰ ਤੇ ਕਹੀਏ ਤਾਂ ਜਿਹੜਾ ਲੋਕ ਮੱਥਾ ਟੇਕਦੇ ਨੇ ਉਹੀ ਪੈਸਾ ਧਾਮੀ ਸਾਹਿਬ ਹੋਣ ਐਸਜੀਪੀਸੀ ਹੋਵੇ ਉਹਨਾਂ ਦਾ ਪੈਸਾ ਸਾਰਾ ਯਾਨੀ ਆਪਣੇ ਲੋਕਾਂ ਦਾ ਹੀ ਪੈਸਾ ਸੁਖਵੀਰ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਦਿੱਤਾ ਜਾਂਦਾ ਤੇ ਫਿਰ ਸੁਖਵੀਰ ਸਿੰਘ ਬਾਦਲ ਉਸੇ ਪੈਸੇ ਨੂੰ ਆਪਣੇ ਘਰ ਦਾ ਪੈਸਾ ਬਣਾ ਕੇ ਲੋਕਾਂ ਦੇ ਵਿੱਚ ਵੰਡਦੇ ਸੀ ਇਸ ਦੀ ਬਹੁਤ ਵੱਡੀ ਪੋਲ ਖੁੱਲਣ ਦੇ ਕਾਰਨ ਪੂਰੇ ਪੰਜਾਬ ਭਰ ਦੇ ਵਿੱਚ ਇਹਦੀ ਪੱਟੀ ਮਿਸ ਹੋਣੀ ਸੀ ਬਲਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਪੈਸਾ ਸੀ ਉਹ ਇਹਨਾਂ ਦੇ ਵਰਕਰਾਂ ਨੂੰ ਵੀ ਝਟਕਾ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਮੈਂ ਉਸੇ ਦਿਨ ਤੋਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਆਪਣੇ ਘਰ ਦੇ ਵਿੱਚੋਂ ਇੱਕ ਥੈਲੀ ਵੀ ਨਹੀਂ ਖਰਚ ਸਕਦੇ ਕਿਉਂਕਿ ਬਹੁਤ ਜ਼ਿਆਦਾ ਸੋਮ ਲੀਡਰ ਔਰ ਪੰਜਾਬ ਦਾ ਇਹ ਉਹ ਪਰਿਵਾਰ ਜਿਨ੍ਹਾਂ ਨੇ ਪੂਰਾ 25 ਸਾਲ ਪੰਜਾਬ ਲੁੱਟਿਆ ਔਰ ਉਹਨਾਂ 25 ਸਾਲਾਂ ਦੇ ਵਿੱਚ ਜਿਹੜੇ ਖਜ਼ਾਨੇ ਦੇ ਉੱਤੇ ਕੁੰਡੜੀ ਮਾਰ ਕੇ ਬਾਦਲ ਪਰਿਵਾਰ ਵਿੱਚ ਹੈ ਉਹ ਆਲਰੇਡੀ ਸਾਰਾ ਪੰਜਾਬ ਜਾਣਦਾ ਕਿਉਂਕਿ ਪੰਜਾਬ ਦੇ ਅੰਦਰ ਸਾਰੇ ਲੋਕਾਂ ਨੂੰ ਪਤਾ ਕਿ ਭਾਈ 3500 ਕਿੱਲਾ ਜ਼ਮੀਨ ਦਾ ਬਹੁਤ ਸਾਰੀਆਂ ਬਸਾਂ ਵੀ ਨੇ ਬਹੁਤ ਸਾਰੇ ਹੋਟਲ ਵੀ ਨੇ ਇਹਨਾਂ ਨੇ ਤਾਂ ਭਾਈ ਕਹਿੰਦੇ ਮੁਲਕਾਂ ਦੇ ਵਿੱਚ ਬਹੁਤ ਸਾਰੀ ਪ੍ਰਾਪਰਟੀ ਬਣਾਈ ਹੋਈ ਹੈ ਤਾਂ ਹੁਣ ਵਿਜੀਲੈਂਸ ਵੀਰੋ ਵਿਕਰਮ ਸਿੰਘ ਮਜੀਠੀਆ ਦੇ ਪਿੱਛੇ ਪੈਂਦੀ ਹੈ ਬੜੇ ਲੰਮੇ ਸਮੇਂ ਦਾ ਇੰਤਜ਼ਾਰ ਸੀ ਕਿ ਵਿਜੀਲੈਂਸ ਇਹਨਾਂ ਵੱਡੇ ਲੀਡਰਾਂ ਤੇ ਛਾਪਾਂ ਮਾਰੂਗੀ ਪਰ ਦਰਅਸਲ ਦੇ ਵਿੱਚ ਪਹਿਲਾਂ ਵਾਲੀ ਜੋ ਵੀ ਸਰਕਾਰ ਆਉਂਦੀ ਸੀ ਇਹਨਾਂ ਦੇ ਗੱਠਜੋੜ ਹੁੰਦੇ ਸੀ ਇਹਨਾਂ ਦੇ ਅੰਦਰੋਂ ਅੰਦਰੀ ਨਿਕ ਵੀ ਹੁੰਦੀ ਸੀ ਤਾਂ ਹੁਣ ਕਾਂਗਰਸ ਦੇ ਲੀਡਰ ਤੁਸੀਂ ਵੇਖਿਆ ਕਿ ਬਿਕਰਮ ਮਜੀਠੀਆ ਦੀ ਕਿੰਨੀ ਹਮਾਇਤ ਕਰ ਚੁੱਕੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਸੀ ਇਹਨਾਂ ਵੱਡੇ ਪਰਿਵਾਰਾਂ ਤੇ ਵੱਡੇ ਤਸਕਰਾਂ ਦੇ ਬਹੁਤ ਵੱਡੇ ਵੱਡੇ ਖਜ਼ਾਨੇ ਸਾਹਮਣੇ ਆਉਣੇ ਸੀ ਔਰ ਉਹਨਾਂ ਦੀਆਂ ਪੋਲਾਂ ਖਲੜੀਆਂ ਸੀ ਤਾਂ ਵਿਜੀਲੈਂਸ ਬਿਊਰੋ ਨੇ ਬਿਕਰਮ ਸਿੰਘ ਮਜੀਠੀਆ ਤੇ ਇੱਕ ਬਹੁਤ ਵੱਡਾ ਛਾਪਾ ਮਰਿਆ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਏ ਨੂੰ ਗਿਰਫਤਾਰ ਕਰ ਲਿਆ ਗਿਆ ਸੀ ਤਾਂ ਉਸੇ ਦਿਨ ਤੋਂ ਸੁਖਵੀਰ ਸਿੰਘ ਬਾਦਲ ਨੇ ਇੱਕ ਬਹੁਤ ਵੱਡੀ ਰਣਨੀਤੀ ਬਣਾਈ ਜਿਹੜੀ ਕਿ ਤੁਹਾਡੇ ਸਾਹਮਣੇ ਹੁਣ ਮੈਂ ਖਬਰ ਸੁਣਾਉਣ ਜਾ ਰਿਹਾ ਹਾਂ ਬੇहद ਜਿਆਦਾ ਹੈਰਾਨ ਕਰ ਦੇਣ ਵਾਲੀ ਪੂਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਇਸ ਖਬਰ ਤੋਂ 90% ਲੋਕ ਪੰਜਾਬ ਦੇ ਅਣਜਾਣ ਨੇ ਤਾਂ ਇਸ ਖਬਰ ਨੂੰ ਸੁਣਨਾ ਤੇ ਸ਼ੇਅਰ ਕਰਨਾ ਵੀ ਜ਼ਰੂਰੀ ਹੈ ਪਬਲਿਕ ਦੇ ਵਿੱਚ ਕਿਉਂਕਿ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਉਸੇ ਦਿਨ ਤੋਂ ਉਹ ਕਹਿੰਦੇ ਨੇ ਕਿ ਭਾਈ ਪੰਜਾਬ ਦੇ ਲੋਕ ਸੜਕਾਂ ਤੇ ਆਉਣ ਤੇ ਬਿਕਰਮ ਮਜੀਠੀਆ ਦੀ ਮਦਦ ਕਰਨ ਕਿਉਂਕਿ ਉਹਨੂੰ ਜੇਲ੍ਹ ਦੇ ਵਿੱਚ ਧੱਕ ਦਿੱਤਾ ਭਵੰਤ ਸਿੰਘ ਮਾਨ ਨੇ ਤਾਂ ਪੰਜਾਬ ਦੇ ਲੋਕ ਕੌਮ ਰੇਡੀ ਸਮਝ ਚੁੱਕੇ ਸੀ ਕਿ ਇਹਨਾਂ ਦਿਵਾਨਾ ਇਹਨਾਂ ਡਾਕੂ ਤੇ ਇਹਨਾਂ ਲੁਟੇਰਿਆਂ ਦੇ ਨਾਲ ਨਹੀਂ ਅਸੀਂ ਰਲਣਾ ਪੰਜਾਬ ਦੇ ਲੋਕ ਸੜਕਾਂ ਤੇ ਨਹੀਂ ਆਏ ਤਾਂ ਫੇਰ ਸੁਬੀਰ ਸਿੰਘ ਬਾਦਲ ਨੇ ਇੱਕ ਨਵੀਂ ਰਣਨੀਤੀ ਬਣਾਈ ਪਈ ਹੁਣ ਇਹ ਲੜਿਆ ਕਿਵੇਂ ਜਾਵੇ ਬਦਲਾ ਕਿਵੇਂ ਲਿਆ ਜਾਵੇ ਸਰਕਾਰ ਤੋਂ ਆਲਰੇਡੀ ਉਹ ਮੁੱਖ ਮੰਤਰੀ ਨੂੰ ਧਮਕੀ ਦੇ ਚੁੱਕੇ ਹੈ ਕਈ ਵਾਰ ਉਹਨਾਂ ਦੀ ਪਤਨੀ ਸੁਵੀਰ ਸਿੰਘ ਬਾਦਲ ਕਿਉਂਕਿ ਹਲ ਉਹਨੇ ਨੇ ਰਣਨੀਤੀ ਕੀ ਬਣਾਈ ਹੈ ਕਿ ਪੰਜਾਬ ਦੇ ਅੰਦਰ ਜੇਕਰ ਸਰਕਾਰ ਬਣ ਜਾਂਦੀ ਹੈ ਅਕਾਲੀ ਦਲ ਦੀ ਯਾਨੀ ਬਾਦਲਾਂ ਦੀ ਤਾਂ ਫੇਰ ਸਰਕਾਰ ਤੋਂ ਬਦਲਾ ਤਾਂ ਲੈਣਾ ਹੀ ਹੈ ਜਿਹੜੇ ਅਫਸਰ ਇਸ ਦੇ ਵਿੱਚ ਇਨਵੋਲਵ ਨੇ ਯਾਨੀ ਸੱਚ ਦਾ ਸਾਥ ਦੇਣ ਵਾਲੇ ਨੇ ਉਹਨਾਂ ਲੋਕਾਂ ਨੂੰ ਵੀ ਧਮਕੀ ਦਿੱਤੀ ਸੀ ਸੁਖਵੀਰ ਸਿੰਘ ਬਾਦਲ ਨੇ ਔਰ ਉਹਨਾਂ ਦੀ ਧਰਮ ਪਤਨੀ ਹਰ ਸਿਮਰਤ ਕੌਰ ਬਾਦਲ ਨੇ ਤੁਸੀਂ ਇਹ ਵੇਖੋ ਕੋਈ ਐਸਾ ਪਰਿਵਾਰ ਵੇਖਿਆ ਕਦੇ ਪੰਜਾਬ ਦੇ ਵਿੱਚ ਜਿਹੜਾ ਮੌਜੂਦਾ ਮੁੱਖ ਮੰਤਰੀ ਹੋਵੇ ਤੇ ਉਹਨੂੰ ਕੋਈ ਧਮਕੀ ਦੇਵੇ ਤਾਂ ਉਹਦਾ ਬਾਲ ਵੀ ਨਵੇਂਗਾ ਹੋਵੇ ਇਹ ਉਹੀ ਪਰਿਵਾਰ ਹੈ ਕਿਉਂਕਿ ਇਹਨਾਂ ਨੂੰ ਆਦਤਾਂ ਪਈਆਂ ਨੇ ਜਰਨਲ ਅਡહેર ਤੋਂ ਜਦੋਂ ਕਿ ਉਹਨਾਂ ਨੇ ਇੱਕ ਹਜ਼ਾਰ ਬੰਦਾ ਮਾਰਿਆ ਤਾਂ ਫੇਰ ਵੀ ਵਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਬਿਠਾ ਕੇ ਉਹਨੂੰ ਰੋਟੀ ਜਨੇ ਉਹਦਾ ਡਿਨਰ ਕਰਵਾਇਆ ਜਾਂਦਾ ਜਿਹਦੇ ਮਾਹੌਲ ਦੇ ਵਿੱਚ ਕਹਿ ਲੋ ਕਦੇ ਸਰੋਪਾ ਪਾਇਆ ਜਾਂਦਾ ਯਾਨੀ ਸਨਮਾਨਤ ਕੀਤਾ ਜਾਂਦਾ ਤਾਂ ਇਹੋ ਪਰਿਵਾਰਾ ਪੰਜਾਬ ਦੇ ਲੋਕਾਂ ਨੂੰ ਨਹੀਂ ਪੁਰਨਾ ਚਾਹੀਦਾ ਇਹ ਸਾਰਾ ਕੁਝ ਸੁਖਵੀਰ ਸਿੰਘ ਬਾਦਲ ਕੀ ਕਰ ਰਹੇ ਨੇ ਦਰਸਲ ਦੇ ਵਿੱਚ ਉਹਨਾਂ ਨੂੰ ਪਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਛਡਾਉਣਾ ਜ਼ਰੂਰੀ ਹੈ ਕਿਉਂਕਿ ਉਹਨਾਂ ਦੀ ਪਾਰਟੀ ਦਾ ਇੱਕ ਬਹੁਤ ਵੱਡਾ ਚਿਹਰਾ ਹੈ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿਉਂਕਿ ਲੋਕ ਤਾਂ ਉਲਟਾ ਇਹ ਕਹਿੰਦੇ ਬਿਕਰਮ ਮਜੀਠੀਆ ਨੂੰ ਕਾਲੇ ਪਾਣੀ ਭੇਜ ਦਿਓ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਨ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ